ਉੱਥੇ ਆਪਾਂ ਕਿਸੇ ਵੀ ਪੋਲੀਟੀਕਲ ਬੰਦੇ ਦਾ ਜਾਂ ਰਾਜਨੀਤਿਕ ਬੰਦੇ ਦਾ ਵਿਰੋਧ ਨਹੀਂ ਕਰਨਾ।
Deep sidhu ਇੱਕ ਨਾਂ ਨਹੀਂ, ਉਹ ਸੋਚ ਬਣ ਚੁੱਕੀ ਸੀ।
ਦਿਲਾਂ ਦੇ ਵਿੱਚ Deep sidhu ਬਾਰੇ ਕਿੰਨਾ ਪਿਆਰ ਆ, ਕੱਲਾ ਇੱਥੇ ਨਹੀਂ, ਅਮਰੀਕਾ, ਕੈਨੇਡਾ, ਹਰ ਇੱਕ ਵਰਲਡ ਦੇ ਵਿੱਚ Deep sidhu ਦੀ ਅੱਜ ਕੁਰਬਾਨੀ ਨੂੰ ਵੇਖ ਕੇ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੀ ਆ ਦੁਨੀਆ ਅੱਜ fatehgarh Sahib ਦੀ ਧਰਤੀ ਤੇ ਜਾ ਰਹੀ ਹੈ। ਇਹ ਮੇਰਾ ਨਾਮ ਗੁਰਵਿੰਦਰ ਸਿੰਘ ਜੋਲੀ, ਪਿੰਡ ਕਾਲਾ ਅਫਗਾਨਾ। ਅੱਜ Deep sidhu ਦੀ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਵਾਸਤੇ ਚੱਲੇ ਹਾਂ ਤੇ ਅੱਜ ਜਿਹੜਾ ਤੁਸੀਂ ਵੇਖ ਰਹੇ ਵੀ ਨੌਜਵਾਨਾਂ ਦੇ ਦਿਲਾਂ ਦੇ ਵਿੱਚ Deep sidhu ਬਾਰੇ ਕਿੰਨਾ ਪਿਆਰ ਆ, ਕੱਲਾ ਇੱਥੇ ਨਹੀਂ, ਅਮਰੀਕਾ, ਕੈਨੇਡਾ, ਹਰ ਇੱਕ ਵਰਲਡ ਦੇ ਵਿੱਚ Deep sidhu ਦੀ ਅੱਜ ਕੁਰਬਾਨੀ ਨੂੰ ਵੇਖ ਕੇ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੀ ਆ ਦੁਨੀਆ ਅੱਜ fatehgarh Sahib ਦੀ ਧਰਤੀ ਤੇ ਜਾ ਰਹੀ ਹੈ। ਇਹ ਤੇ ਗੱਲ ਜਿਹੜੀ ਤੁਸੀਂ ਪਰਿਵਾਰ ਦੀ ਗੱਲ ਕਰਦੇ ਹੋ, ਜਦੋਂ Deep sidhu ਦੇ ਨਾਲ ਇੰਨਾ ਪਿਆਰ ਆ ਤੇ ਉਹਦੇ ਪਰਿਵਾਰ ਦੇ ਜਿਹੜੇ ਪਰਿਵਾਰ ਆ ਉਹਨਾਂ ਦੇ ਵੈਸੇ ਹੀ ਬੜਾ ਪਿਆਰ ਹੋ, ਕਿਉਂਕਿ Deep sidhu ਦੇ ਜਿਹੜੀ ਉਹਦੇ ਪਰਿਵਾਰ ਆ ਉਹਦੇ ਨਾਲ ਜੁੜਿਆ ਆ, ਤੇ ਜੇ Deep sidhu ਨਾਲ ਇੰਨਾ ਪਿਆਰ ਹੋ ਸਕਦਾ, ਤੁਸੀਂ ਇਹ ਸੋਚੋ ਉਹਦੇ ਪਰਿਵਾਰ ਨਾਲ ਕਿੰਨਾ ਕੁ ਪਿਆਰ ਹੋਵੇਗਾ। ਇਹ ਜਿਹੜਾ ਇਕੱਠ ਜਾ ਰਿਹਾ ਵਾ, ਇਹ ਇੱਕ ਕੌਮ ਨੂੰ ਸੰਦੇਸ਼ ਆ। ਉਹਨਾਂ ਨੇ ਕਿਹਾ ਹੈ ਵੀ ਮੇਰੀ ਜਿਹੜੀ ਸੋਚ ਨੂੰ ਜਿੰਦਾ ਰੱਖਿਓ, ਠੀਕ ਆ, ਮੇਰੀ ਹਿਸਾਬ ਦਾ ਉਹਦੇ ਰੋਏ ਹੋਣਾ, ਜਿਹੜੀ ਮੇਰੀ ਸੋਚ ਆ ਉਹਨੂੰ ਜਿੰਦਾ ਰੱਖਿਓ। ਵੇਖੋ ਇਹ ਤੁਸੀਂ ਵੇਖ ਲਓ ਵੀ ਨੌਜਵਾਨਾਂ 'ਚ ਹੜ੍ਹ ਆ ਗਿਆ, ਤੇ ਜਦੋਂ ਨੌਜਵਾਨ ਜਿੱਧਰ ਵੀ, ਇਹ ਨਹੀਂ ਕਿਸੇ ਦੇਸ਼ ਦੇ ਵੀ ਜਿੱਧਰ ਨੂੰ ਯੂਥ ਤੁਰਦਾ ਉਸ ਦੇਸ਼ ਦੀ ਹਮੇਸ਼ਾ ਚੜ੍ਹਾਈ ਹੁੰਦੀ ਆ। ਤੇ ਇਹ ਆਉਣ ਵਾਲੇ ਸਮੇਂ ਦੇ Deep sidhu ਦੀ ਸੋਚ ਦੀ ਪਰਮਾਤਮਾ ਕਿਰਪਾ ਕਰੇ, ਉਹਦੀ ਸੋਚ ਤੇ ਸਾਰਾ ਪਹਿਰਾ ਦੇਣ, ਇੱਦਾਂ ਹੀ ਦਿੰਦੇ ਰਹਿਣ ਜਿੱਦਾਂ ਅੱਜ ਲੱਖਾਂ ਦੀ ਦੁਨੀਆ ਦੇ ਵਿੱਚ ਉੱਥੇ ਉੱਪੜ ਰਹੀ ਆ। ਸੱਚੇ ਪਾਤਸ਼ਾਹ ਦੀ ਕਿਰਪਾ ਕਰਾਂਗੇ ਭਈ ਉਹਦੀ ਸੋਚ ਤੇ ਸਾਰੇ ਨੌਜਵਾਨ ਚੱਲਦੇ ਰਹਿਣ।
Deep sidhu ਦੇ ਭੋਗ ਦੇ ਮੌਕੇ ਵੱਡੀ ਗਿਣਤੀ 'ਚ ਪੰਜਾਬ ਭਰ ਤੋਂ ਸੰਗਤਾਂ ਜਿਹੜੀਆਂ ਰਵਾਨਾ ਹੋਈਆਂ ਨੇ। ਉਹਨਾਂ ਅੱਜ ਦੀ ਜੇਕਰ ਗੱਲ ਕਰੀਏ ਤਾਂ ਤਸਵੀਰਾਂ ਇਸ ਸਮੇਂ ਮੁੱਖ ਮਾਰਗ ਤੋਂ ਬਿਲਕੁਲ ਢਿਲਵਾਂ ਦੇ ਕਪੂਰਥਲਾ ਤੋਂ ਦਿਖਾ ਰਹੇ ਹਾਂ, ਜਿੱਥੇ ਕਿ ਵੱਡੀ ਗਿਣਤੀ 'ਚ ਜਥੇ ਦੀਆਂ ਤਸਵੀਰਾਂ ਜਿਹੜੀਆਂ ਹੈਗੀਆਂ ਵਾ ਉਹ ਤੁਹਾਨੂੰ ਸਾਂਝੀਆਂ ਕਰਦੀ ਹੈ। ਪਹਿਲਾਂ ਇੱਕ ਵਾਰੀ ਕਿ ਵਾਹਨਾਂ ਦੀਆਂ ਲੰਬੀਆਂ ਕਤਾਰਾਂ ਹੈਗੀਆਂ ਬਿਲਕੁਲ, ਔਰ ਜਿਹੜੇ ਮਾਝੇ ਦੇ ਖਾਸ ਕਰ ਜ਼ਿਲ੍ਹੇ ਹੈਗੇ, ਸਾਰਿਆਂ ਤੋਂ ਵੱਡੀ ਗਿਣਤੀ 'ਚ ਸੰਗਤਾਂ ਜਿਹੜੀਆਂ ਵਾ ਇਹ ਸ਼੍ਰੀ fatehgarh Sahib ਦੀ ਧਰਤੀ ਦੇ ਉੱਤੇ ਰਵਾਨਾ ਹੋਣ ਜਾ ਰਹੀਆਂ। ਕੀ ਨਾਮ ਵੀਰ ਜੀ ਔਰ ਕਿਹੜੀ ਜਗ੍ਹਾ ਤੋਂ ਆਏ ਹੋ?
ਸਤਿ ਸ਼੍ਰੀ ਅਕਾਲ ਵੀਰ ਜੀ, ਬਚਿੱਤਰ ਸਿੰਘ ਮੇਰਾ ਨਾਮ ਆ ਜੀ, ਮੈਂ ਪਿੰਡ ਭੇਖੋਵਾਲੀ ਜ਼ਿਲ੍ਹਾ Gurdaspur ਤੋਂ ਆਇਆ। ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਅੱਜ ਸੰਗਤ ਨੂੰ ਕਿ ਉੱਥੇ ਆਪਾਂ ਕਿਸੇ ਵੀ ਪੋਲੀਟੀਕਲ ਬੰਦੇ ਦਾ ਜਾਂ ਰਾਜਨੀਤਿਕ ਬੰਦੇ ਦਾ ਵਿਰੋਧ ਨਹੀਂ ਕਰਨਾ, ਕਿਉਂਕਿ Deep sidhu ਹਮੇਸ਼ਾ ਵੀਰ ਇਹੀ ਕਹਿੰਦਾ ਆਇਆ ਵੀ ਉਹਨੇ ਵਿਰੋਧ ਨਹੀਂ ਕੀਤਾ ਕਿਸੇ ਦਾ ਵੀ, ਸਿਫਤੀ ਕਰਦਾ ਆਇਆ, ਤੇ ਅੱਜ ਵੀ ਆਪਾਂ ਕਿਸੇ ਦਾ ਵਿਰੋਧ ਨਹੀਂ ਕਰਨਾ। ਅੱਜ ਦੇ ਦਿਨ ਜਾਬਤੇ 'ਚ ਰਹਿਣਾ ਤੇ ਇੱਕ ਮੇਰਾ ਵੀਰ ਗੱਡੀਆਂ ਹੌਲੀ ਚਲਾਉਣੀਆਂ ਨੇ, ਧਿਆਨ ਨਾਲ ਰੋਡ ਤੇ ਆਪਾਂ ਜਾਣਾ। ਤੇ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੰਨਾ ਹੀ ਮੈਸੇਜ।
ਕਹਿ ਸਕਦੇ ਬਿਲਕੁਲ ਵਧੀਆ ਗੱਲ ਹੈਗੀ ਹੈ ਤੁਹਾਡੀ, ਕਿਉਂਕਿ ਦੇਖਿਆ ਜਾਵੇ ਤਾਂ ਕਰੀਬ 6-700 ਗੱਡੀ ਦਾ ਜਿਹੜਾ ਮਾਰਚ ਹੈਗਾ ਉਹ Amritsar ਤੋਂ ਰਵਾਨਾ ਹੋਇਆ ਹੈਗਾ। ਇੱਥੇ ਵੀ ਜੇਕਰ ਗੱਲ ਕਰੀਏ ਤਾਂ ਲਗਾਤਾਰ ਕਤਾਰ ਜਿਹੜੀ ਵਾਹਨਾਂ ਦੀ ਉਹ ਚੱਲਦੀ ਜਾ ਰਹੀ ਹੈਗੀ ਆ। ਸੋ ਇੱਕ ਚੰਗਾ ਸੁਨੇਹਾ ਹੈਗਾ ਵਾ ਬਿਲਕੁਲ ਨੌਜਵਾਨ ਵੀਰ ਵੱਲੋਂ। ਸਾਡੇ ਨਾਲ ਬਾਬਾ ਜੀ, ਬਾਬਾ ਸ਼ੁਭ ਨਾਮ?
ਮੇਰਾ ਨਾਮ ਬਘੇਲ ਸਿੰਘ ਹੈ ਜੀ।
ਕੀ ਕਹਿਣਾ ਚਾਹੋਗੇ, ਅੱਜ ਸੰਗਤ ਵੱਡੀ ਗਿਣਤੀ 'ਚ ਰਵਾਨਾ ਹੋਣ ਜਾ ਰਹੀ, ਕੀ ਕਹਿਣਾ ਚਾਹੋਗੇ?
ਇਹ ਸਾਰੀ ਸੰਗਤ ਜੀ Deep sidhu ਜੀ ਦਾ ਪਿਆਰ ਹੈ ਜੀ, ਜੋ ਵੀ ਉਹਨਾਂ ਦੀ Deep sidhu ਇੱਕ ਨਾਂ ਨਹੀਂ, ਉਹ ਸੋਚ ਬਣ ਚੁੱਕੀ ਸੀ। ਇਹ ਸੋਚ ਤੇ ਜਿਹੜੇ ਦੂਜਾ ਤੁਸੀਂ ਪਰਿਵਾਰ ਦੀ ਗੱਲ ਕੀਤੀ ਹੈ, ਜੋ ਵੀ ਜਾ ਰਿਹਾ Deep sidhu ਦਾ ਪਰਿਵਾਰ ਹੀ ਜਾ ਰਿਹਾ ਜੀ। ਇਹ ਸਾਰੇ ਉਹਨਾਂ ਨਾਲ ਪਿਆਰ ਹੈ, ਸੁਨੇਹਾ ਆ, ਤਾਂ ਹੀ ਇਹ ਸਾਰੀ ਸੰਗਤ ਜੋ ਆ ਠਾਠਾਂ ਮਾਰਦੇ ਲੱਖਾਂ ਦੀ ਸੰਗਤ ਵੇਖੋ ਜਾ ਰਹੀ, ਉਹਨਾਂ ਦੇ ਪਿਆਰ ਨੂੰ ਸਲਾਮ ਹੈ ਜੀ, Deep sidhu ਦੀ ਸੋਚ ਨੂੰ ਸਲਾਮ ਹੈ। ਤੇ ਬਸ ਇਹ ਕੀ ਕਹਿ ਸਕਦੇ ਹਾਂ ਜੀ, ਉਹਨਾਂ ਦੀ ਕੁਰਬਾਨੀ ਵੀ ਬਹੁਤ ਵੱਡੀ ਕੁਰਬਾਨੀ ਹੈ, ਸਾਰਾ ਕੁਝ ਛੱਡ ਛਡਾ ਕੇ ਪੰਜਾਬ ਦੇ ਹਿੱਤਾਂ ਦੀ ਰਾਖੀ ਲਈ, ਪੰਜਾਬ ਦੇ ਲੋਕਾਂ ਦੀ ਰਾਖੀ ਲਈ, ਉਹਨਾਂ ਦੇ ਪਿਆਰ ਨੂੰ ਸਾਰਾ ਕੁਝ ਹੀ ਕੁਰਬਾਨ ਕਰ ਦਿੱਤਾ ਜੀ Deep sidhu ਨੇ। ਇਸ ਕਰਕੇ ਬਹੁਤ ਵੱਡੀ Deep sidhu ਇੱਕ ਨਾਂ ਨਹੀਂ, ਇੱਕ ਸੋਚ ਬਣ ਗਈ ਹੈ ਜੀ ਤੇ ਬਣੀ ਰਹਿਣੀ ਹੈ। ਨੌਜਵਾਨਾਂ ਦੇ ਦਿਲਾਂ ਦੀ ਧੜਕਣ ਆ ਤੇ ਹਮੇਸ਼ਾ ਨੌਜਵਾਨਾਂ ਦੇ ਦਿਲਾਂ 'ਚ ਹੀ ਰਹੂ।